ਦੋਵੇਂ ਹੀ ਕਰਾਂਗੇ।
ਮੈਂ ਤਾਂ ਜਾਣੀ ਨਹੀਂ ਉਸ ਬੇਬੇ ਬੇਬੇ ਮੈਂ ਜਾਣੀ ਨਹੀਂ ਨਾ ਬਈ।
ਅੱਜ ਮਿਤੀ ਪੱਚੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦੀ ਮੀਟਿੰਗ ਹੋਈ, ਜਿਸ ਵਿੱਚ ਨਰੇਗਾ ਮਜ਼ਦੂਰ ਹਾਜ਼ਰ ਹੋਏ। ਇਸ ਸੰਬੰਧੀ ਨਰੇਗਾ ਦਾ ਕੰਮ ਚਲਾਉਣ ਲਈ ਸਾਰਿਆਂ ਨੇ ਹੱਥ ਖੜ੍ਹੇ ਕੀਤੇ। ਦੂਜਾ ਨੰਬਰ ਇਹ ਹੈ ਕਿ ਜਿਹੜੇ ਨਰੇਗਾ ਮਜ਼ਦੂਰ ਸੱਚ ਦਾ ਸਾਥ ਆ ਉਹ ਦੇਣਗੇ ਕਿ ਜੇਕਰ ਸੱਚ ਦੇ ਨਾਲ ਖੜਾਂਗੇ ਤਾਂ ਤਾਂ ਸਾਡੇ ਜਿਹੜੇ ਹੱਲ ਹੋ ਸਕਣਗੇ। ਨਰੇਗਾ ਮਜ਼ਦੂਰਾਂ ਨੇ ਇਹ ਕਿਹਾ ਕਿ ਅਸੀਂ ਸੱਚ ਦੇ ਨਾਲ ਖੜ੍ਹੇ ਹਾਂ, ਜੇਕਰ ਸਾਨੂੰ ਡੀਸੀ ਦਫ਼ਤਰ ਦੇ ਵਿੱਚ ਜਾਣਾ ਪੈਂਦਾ ਤਾਂ ਡੀਸੀ ਦਫ਼ਤਰ ਜਾਣ ਨੂੰ ਤਿਆਰ ਹਾਂ। ਕੀ ਸਾਰੇ ਮਾਤਾ ਭੈਣਾਂ ਤਿਆਰ ਆ ਵੀ ਡੀਸੀ ਦਫ਼ਤਰ ਜਾਣ ਨੂੰ? ਹੱਥ ਖੜ੍ਹੇ ਰੱਖੋ, ਬਾਕੀ ਆਵਾਜ਼ ਜਿਹੜੀ ਉਹ ਜਾਰੀ ਰੱਖੋ। ਹਾਂ ਵੀ ਤਿਆਰ ਆ? ਠੀਕ ਹੈ ਜੀ।
ਸਾਡੇ ਕੰਨ ਤਾਂ ਸਵੇਰੇ।